ਸਾਡੀ ਕੋਸ਼ਿਸ਼ ਹੈ ਹਰੇਕ ਵਰਗ ਨੂੰ ਆਪਣਾ ਜਿਹੜਾ ਸਰਕਾਰ ਹੈ ਉਹਦਾ ਫਾਇਦਾ ਪਹੁੰਚੇ। ਕੋਈ 40-40 ਸਾਲਾਂ ਬਾਅਦ ਜਿੱਥੇ ਲੋਕ ਇਹ ਕਹਿ ਰਹੇ ਨੇ ਜੀ 35 ਸਾਲ ਬਾਅਦ ਪਾਣੀ ਆਇਆ ਸਾਡੇ, ਅਸੀਂ ਪਾਣੀ ਇਸ ਕੱਸੀ 'ਚ ਦੇਖਿਆ। ਥੱਲੇ ਵਾਲਾ ਪਾਣੀ ਬਚੂਗਾ, ਬਿਜਲੀ ਬਚੂਗੀ, ਥੱਲੇ ਵਾਲਾ ਪਾਣੀ ਬਚੂਗਾ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਰਘਵੀਰ ਸਿੰਘ, ਮੈਂ ਪਿੰਡ ਥੋਪੀਆ ਤੋਂ। ਇਹ ਜਿਹੜਾ ਜੋ ਪਾਣੀ ਹੈ, ਅੱਜ ਮੈਂ ਨਹਿਰੀ ਪਾਣੀ ਲਾ ਰਿਹਾ। ਇਹ ਜੋ ਪਾਣੀ 28 ਸਾਲ ਬਾਅਦ ਸਾਡੇ ਖੇਤਾਂ ਨੂੰ ਲੱਗਣਾ ਸ਼ੁਰੂ ਹੋਇਆ ਹੈ। ਇਸ ਤੋਂ ਪਹਿਲਾਂ ਮੈਂ ਸਰਕਾਰੀ ਬੋਰ ਤੋਂ ਪਾਣੀ ਲਾਉਂਦਾ ਸੀ ਜਾਂ ਕਿਤੇ ਹੋਰ ਆਪਣਾ ਪਾਣੀ ਦਾ ਮਾੜਾ ਮੋਟਾ ਰੁਜ਼ਗਾਰ ਸਾਧਨ ਲਾ ਕੇ ਲਾਉਂਦਾ ਸੀ, ਤੇ ਹੁਣ ਮੈਨੂੰ ਇਹ ਪ੍ਰੋਪਰ ਪਾਣੀ ਸ਼ੁਰੂ ਹੋ ਗਿਆ ਹੈ, ਜਿਸ ਦੇ ਨਾਲ ਮੈਂ ਆਪਣੀ ਕਣਕ ਬੀਜੀ ਤੇ ਕਣਕ ਬੀਜਣ ਤੋਂ ਬਾਅਦ ਹੁਣ ਮੇਰੇ ਪਪੂਲਰ ਹੈ ਤੇ ਹਰਾ ਚਾਰਾ ਪਸ਼ੂਆਂ ਲਈ ਬੀਜਿਆ ਹੋਇਆ ਹੈ, ਉਹਨੂੰ ਪਾਣੀ ਲਾ ਰਿਹਾ ਜੀ। ਮੈਂ ਇਸ ਕਰਕੇ ਪੰਜਾਬ ਸਰਕਾਰ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ 28 ਸਾਲ ਬਾਅਦ ਸਾਨੂੰ ਪਾਣੀ ਦੀ ਮੁਹੱਈਆ ਕਰਾਇਆ। ਇਸ ਪਾਣੀ ਤੋਂ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ।
ਮੇਰਾ ਨਾਮ ਨਸੀਬ ਚੰਦ, ਪਿੰਡ ਥੋਪੀਆ। ਮੇਰੇ ਪਿੰਡ 'ਚ ਨਹਿਰ ਦਾ ਪਾਣੀ ਆਇਆ ਹੈ। ਇਸ ਪਾਣੀ ਨੇ ਤਾਂ ਸਾਡੇ ਇਲਾਕੇ ਦੀ ਨੁਹਾਰ ਹੀ ਬਦਲ ਦੇਣੀ ਹੈ। ਮੇਰੇ ਖੇਤਾਂ ਨੂੰ ਨਹਿਰ ਦਾ ਪਾਣੀ ਲੱਗ ਰਿਹਾ ਹੈ ਤੇ ਮੈਂ ਹਾੜ੍ਹੀ ਦੀ ਫਸਲ ਇਸੇ ਪਾਣੀ ਨਾਲ ਤਿਆਰ ਕੀਤੀ ਹੈ। ਮੇਰੀ ਫਸਲ ਪਹਿਲਾਂ ਨਾਲੋਂ ਦੁੱਗਣੀ ਤਿੱਗਣੀ ਹੋਈ ਹੈ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਨਹਿਰੀ ਪਾਣੀ ਸਾਡੇ ਖੇਤਾਂ 'ਚ ਪਹੁੰਚਾਇਆ ਹੈ।